ਇੱਕਰੇ ਬੈਠਾ ਗਈ ਆਂ ਮੈਂ ਰਹਿਂਦਾ ਮੈਨੂੰ ਕੰਮ ਨਹੀਂ ਮਿਲਦਾ ਮੈਂ ਕੰਮ ਕਰਨਾ ਵਾ ਤੇ ਮੁਰਗੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ ਮੋਟਰਸਾਈਕਲਾਂ ਤੋਂ ਬਾਅਦ ਤਰੇ ਬੈਠਾ ਰਹਿਂਦਾ ਲੜਦਾ ਰਹਿਂਦਾ ਮੜੀ ਮੜੀ ਕੱਲ ਪਿਆਰ ਕਰਦੇ ਨੇ ਕਿੰਨੇ ਅੰਦਰ ਵਿੱਚ ਘਰ ਦੇ ਵੀ ਚੁੱਪ ਚਾਪੇ ਰਹਿੰਦਾ ਦਾ ਪਹਿਲਾਂ ਕਰੀ ਮੈਂ ਕੋਈ ਚਾਹ ਬਾੜੀ ਪੀਤਾ ਹੂੰ ਤੇ ਬਾਅਦ ਕਹਿੰਦੀ ਮੈਂ 11 ਵਜੇ ਤਰੀਕ ਨੂੰ ਆਪਣੇ ਲਈ ਕਮਰੇ ਚ ਜਾ ਹੂੰ ਦੇਖਿਆ ਗਾਜੀ ਕਿੰਨੀ ਭਾਈ ਦੇ ਬੱਕੇ ਨੇ ਕੁੰਡੀਆਂ ਨਾਮ ਕੇ ਹੋ ਰਹੇ ਉਹ ਹੈਂਗਿੰਗ ਲੱਗਦੀ ਆ ਜਿਵੇਂ ਸਾਈਡ ਬਾਈ ਹੈਂਗਿੰਗ ਇਹਦੇ ਵਿੱਚ ਪੇਸ਼ੈਂਟ 11 ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ son of ਦਰਸ਼ਨ ਸਿੰਘ ਇਹ ਕਹਾਣੀ ਦੀ ਹੈ ਜੀ ਮੈਂ ਜੀ ਸਰਕਲ ਬ੍ਰੌਡਡਟ ਸਿਕਾ ਮੇਰਾ ਨਾਮ ਦਰਸ਼ਨ ਲਾਲ ਜੀ ਇਹ ਕਿਹੜੇ ਜਗ੍ਹਾ ਤੋਂ ਮਾਛਿਆੜਾ ਸਾਹਿਬ ਤੋਂ ਪਟਵੜਾ ਕਿਹੜਾ ਮੱਲਾ ਮਲਾਈ ਕਿਹੜਾ ਗੁਰਨਾਣ ਕਮਲਾ ਗੁਰਮਨ ਕਮਲਾ ਹਾਂ ਜੀ ਤੇ ਕੀ ਹੋਇਆ ਜੋ ਅਟਰ ਹੋ ਰਿਹਾ ਛੋਟਾ ਬੇਟਾ ਸੀ ਹਾਂ ਜੀ ਮੇਰਾ ਲੜਕਾ ਹੈ ਜੀ ਕੀ ਕਿੰਨੀ ਉਮਰ ਆ ਗਈ ਨਾ ਉਹਦਾ 19 ਸਾਲ ਸੀ ਆ ਬਈ ਨਾਸ਼ ਨਾ ਸੀ ਕੀ ਹੋਇਆ ਇਹ ਘਰੇ ਬੈਠਾ ਗਈ ਅੰਦਰ ਰਹਿਦਾ ਮੈਨੂੰ ਕੰਮ ਨਹੀਂ ਮਿਲਦਾ ਮੈਂ ਕੰਮ ਕਰਨਾ ਵਾ ਤੇ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ ਲੜਦਾ ਰਹਿੰਦਾ ਮੜੀ ਮੜੀ ਗੱਲਾਂ ਤੇ ਆ ਕੇ ਜਨਾਈ ਮੁੜ ਕੇ ਹੈਗਾ ਤੇ ਆਦਨ ਲੱਗਿਆ ਕਿ ਮੈਂ ਇਹਦੇ ਕੰਮ ਤੇ ਸੀ ਜਿਹੜੀ ਤੇ ਤੇ ਹੋਇਆ ਕਿਸੇ ਦਾ ਹੋਇਆ ਕੁਛ ਵੀ ਨਹੀਂ ਗਈ ਘਰੇ ਤੇ ਕੋਈ ਗੱਲ ਨਹੀਂ ਖਾਈ ਸਾਡੀ ਤੇ ਲੜਦਾ ਕਮਰੇ ਚ ਬੈਠਾ ਸੀ ਨਹੀਂ ਨਹੀਂ ਤੇ ਆਪਣੇ ਪਰਜਾਈ ਕੋਲ ਬੈਠਾ ਸੀ ਆਪਣੇ ਪਰਜਾਈ ਕੋਲ ਬੈਠਾ ਬੈਠਾ ਉਧਰ ਚਲੇ ਗਿਆ ਦੂਜੇ ਕਮਰੇ ਕੇ ਨਾਲ ਦੇ ਫਿਰ ਜਿਵੇਂ ਨੇ ਜੋ ਜਿਹੜੀ ਸੁਸਾਈਡ ਕੀਤੀ ਹੈ ਕਮਰੇ ਦੀ ਹੈ ਇਹਦੇ ਕੋਈ ਪਤਾ ਨਹੀਂ ਜੀ ਸਾਨੂੰ ਤੇ ਕੋਈ ਆ ਪਤਾ ਹੀ ਨਹੀਂ ਇਸ ਗੱਲ ਦਾ ਪਤਾ ਹੁੰਦਾ ਤੇ ਫਿਰ ਸਾਨੂੰ ਕੋਈ ਵਿਆਹ ਗੱਲ ਕਰਨੀ ਨਹੀਂ ਮੈਂ ਸਵੇਰੇ ਕੰਮ ਤੇ ਗਿਆ ਜੀ ਇਹ ਫਾਹਲ ਆ ਨਹੀਂ ਫਾਹਲ ਪਤਾ ਨਹੀਂ ਮੈਨੂੰ ਇਸ ਗੱਲ ਦਾ ਮੈਨੂੰ ਪਤਾ ਨਹੀਂ ਅਜੇ ਮੈਂ ਤੇ ਘਰ ਗਿਆ ਕਿੱਥੇ ਨਹੀਂ ਬੜਿਆ ਡਾਕਟਰ ਮਨਪ੍ਰੀਤ ਕਾ ਮੈਡੀਕਲ ਅਫਸਰ ਸੋ ਹਸਪਤਲ ਤੋਂ ਆਲਾ ਮੈਂ ਮੈਂ ਸੁਣ ਲਈ ਜੀ ਉਹ ਹੈਂਗਿੰਗ ਕਰਦੀ ਆ ਜੀ ਸੁਸਾਈਡ ਬਾਈ ਹੈਂਗਿੰਗ ਇਹਦੇ ਵਿੱਚ ਪੇਸ਼ੈਂਟ 19 ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ son of ਦਰਸ਼ਨ ਸਿੰਘ ਜੀ ਪ੍ਰੋਬਲਿਟੀ ਹੈ ਜੀ ਹਾਂਜੀ ਸਾਡੇ ਕੋਲ ਬ੍ਰੌਡਡਟ ਸੀਗਾ ਦੁਬਾਰਾ ਨਾਮ ਤੇ ਰਣੇ ਿਲਕਤ ਰਜੀ ਇਹ ਹੈਗਾ ਅਵਿਨਾਸ਼ ਮਾਛੀਵਾੜੇ ਦਾ ਪੇਸ਼ੈਂਟ ਆਇਆ ਸੀ ਸਾਡੇ ਕੋਲ ਸਰ ਸੁਸਾਈਡ ਦਾ ਕੀ ਮਾਮਲਾ ਜੀ ਇਹ ਪੂਰੀ ਮਾਤਾ ਨੇ ਸਾਡੇ ਕੋਲ ਬਿਆਨ ਲਿਖਾਇਆ ਜੀ ਅੱਜ ਰਾਤ ਹਾਂਜੀ ਉਹ ਮਾਤਾ ਨੇ ਕੋਈ ਕਰੀਬ 5:00 ਵਜੇ ਹੂੰ ਪੂਰੀ ਮਾango ਹੈ ਸਰੋ ਇਨਾਨੀ ਕਹਾਂ ਨਾ ਇਹਨਾਂ ਦਾ ਦਰਸ਼ਨ ਲਾਲ ਅੱਛਾ ਜੀ ਬੇਟੀ ਦੀ ਉਮਰ ਹੈ 19 ਸਾਲ ਅਮਨਾਰਸ਼ੀ ਜੀ ਉਹ ਕਹਿੰਦੀ ਵੀ ਮਤਲਬ 7ਵੀਂ ਕਲਾਸ ਪਾਸ ਤਾਂ ਵੀ ਤੇ ਪਰ ਕਹਿੰਦੀ ਬੇਲਾ ਰਹਿੰਦਾ ਉਹਨੂੰ ਕੰਮ ਕਾ ਨਹੀਂ ਮਿਲਦਾ ਦਾ ਪੂਰੀ ਟੈਨਸ਼ਨ ਜਿਹਦਾ ਟੈਨਸ਼ਨ ਕਰਨ ਦੇ ਵਿੱਚ ਘਰ ਦੇ ਵਿੱਚ ਚੁੱਪਚਾਪ ਹੀ ਰਹਿੰਦਾ ਦਾ ਕਿ ਪਹਿਲਾਂ ਕਹਿੰਦੀ ਮੇਕੋ ਚਾਹ ਬਾਣੀ ਪੀਤਾ ਉਹਦੇ ਬਾਅਦ ਕਹਿੰਦੀ ਵੀ ਮੈਂ 11 ਵਜੇ ਤਕਰੀਬ ਆਪਣੇ ਗਈ ਕਮਰੇ ਚ ਤਾਂ ਹੁੰਦੇਗਾ ਗਾਜਿਤ ਨਹੀਂ ਪਾਈ ਬਿਲੀ ਪੱਕੇ ਨੇ ਕੁੰਡੀ ਦੇ ਨਾਮ ਕੇ ਵਜੇ ਉਹ ਸੁਸ਼ਣੋਟਰੀ ਮਿਲਿਆ ਜੀ ਸੁਸ਼ਣ ਨਟ ਕੋਈ ਕੋਈ ਕੀ ਕੜੀ ਤਾਤ ਕਾਫੀ ਕੀਤੀ ਜਾ ਰਹੀ ਜੀ ਉਹ 100 174 ਜੀ ਹਾ ਦੀ ਤਾਰਾ ਨਾ ਬਿਜਲੀ ਦੇ ਕੋਈ ਕੀ ਜਦ ਨਹੀਂ ਮਤ ਲੋਕ ਨਹੀਂ ਇੰਦੇ ਤਾਂ ਟੈਂਸ਼ਨ ਨਹੀਂ ਟੈਂਸ਼ਨ ਹੀ ਆਦਿ ਮੈਂ ਦੇਖਦਾ